ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੇਂ ਵਲੌਗ ਦੇ ਵਿੱਚ। ਲਓ ਜੀ, ਆਪਾਂ ਰੈਡੀ ਸ਼ੈਡੀ ਹੋ ਗਏ ਆ ਤੇ ਆਪਾਂ ਚੱਲੇ ਹਾਂ ਅੱਜ ਨਵੇਂ ਸਫ਼ਰ ਤੇ। ਤੇ ਆਪਾਂ ਜਾਣਾ ਅੱਜ ਫੈਮਿਲੀ ਨਾਲ ਦਰਬਾਰ ਸਾਹਿਬ, ਗੋਲਡਨ ਟੈਂਪਲ, ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ। ਤੇ ਕਾਫੀ ਟਾਈਮ ਬਾਅਦ ਜਾ ਰਹੇ ਹਾਂ ਤੇ ਮੇਰੀ ਭਤੀਜੀਆਂ ਨੇ ਪਹਿਲੀ ਵਾਰੀ ਮੱਥਾ ਟੇਕਣ ਜਾਣਾ, ਉਹਨਾਂ ਦਾ ਮੱਥਾ ਟਿਕਾਉਣਾ ਆਪਾਂ। ਜਦੋਂ ਦਾ ਬਰਥ ਹੋਇਆ ਉਹਨਾਂ ਦਾ ਮੱਥਾ ਨਹੀਂ ਸੀ ਟੇਕਿਆ। ਤੇ ਚਲੋ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਸਾਰਾ ਸਫ਼ਰ ਇੰਜੋਏ ਕਰਾਉਂਦੇ ਹਾਂ ਤੇ ਜੁੜੇ ਰਹੋ ਵੀਡੀਓ ਦੇ ਨਾਲ, ਸਕਿਪ ਨਾ ਕਰਿਓ। ਵੀਡੀਓ ਬਹੁਤ ਵਧੀਆ ਹੋਣ ਵਾਲੀ ਆ, ਇੰਜੋਏ ਕਰਿਓ ਸਾਰਾ ਟ੍ਰਿਪ ਸਾਡਾ। ਤੇ ਚਲੋ ਜੀ ਚੱਲਦੇ ਹਾਂ। ਸਮਾਨ ਆਪਾਂ ਥੋੜਾ ਬਹੁਤ ਰੱਖ ਲਿਆ ਤੇ ਇੱਕ ਰਾਤ ਸਟੇ ਕਰਾਂਗੇ ਉੱਥੇ, ਆਰਾਮ ਨਾਲ ਰਹਿ ਕੇ ਮੱਥਾ ਟੇਕ ਕੇ ਆਵਾਂਗੇ। ਤੇ ਹੁਣ ਗੱਡੀ ਕੱਢਦੇ ਆ ਬਾਹਰ ਤੇ ਚੱਲਦੇ ਆ ਆਪਾਂ ਆਪਣੇ ਸਫ਼ਰ ਤੇ। ਸਫ਼ਰ ਹੋਰ ਵੀ ਵਧੀਆ ਹੋ ਜਾਣਾ। ਦੇਖੋ ਇੱਧਰ ਮੌਸਮ ਦੇਖੋ, ਕਣੀਆਂ ਪੈਣ ਲੱਗ ਗਈਆਂ, ਮੌਸਮ ਠੰਡਾ ਠੰਡਾ ਹੋ ਜਾਣਾ ਤੇ ਗਰਮੀ ਹੀ ਚੱਕੀ ਜਾਣੀ ਜਿਹੜੀ ਮਾੜੀ ਮੋਟੀ ਗਰਮੀ ਸ਼ੁਰੂ ਹੋਈ ਸੀ। ਤੇ ਵਧੀਆ ਹੋਊ, ਠੰਡਾ ਠੰਡੇ ਮੌਸਮ 'ਚ ਸਫ਼ਰ ਇੰਜੋਏ ਕਰਾਂਗੇ ਪੂਰਾ। ਚਲੋ ਚਲੋ, ਆਪਣਾ ਬੈਗ ਲੈ ਕੇ ਆਓ, ਖਿੱਚ ਕੇ ਲੈ ਕੇ ਆਓ। ਖੁਸ਼ੀ ਆ ਜਾਓ ਬਾਹਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਖੁਸ਼ੀ, ਕਿੱਥੇ ਚੱਲੇ ਅੱਜ ਆਪਾਂ?
Golden temple.
Golden temple, ਠੀਕ ਆ, ਚੱਲੀਏ। ਚਲੋ ਚਲੋ, ਬੈਗ ਲੈ ਕੇ ਚੱਕੋ। ਅੱਜ ਤੁਸੀਂ ਫਸਟ ਟਾਈਮ ਜਾਣਾ ਗੋਲਡਨ ਟੈਂਪਲ?
ਹਾਂਜੀ।
ਕਦੇ ਦੇਖਿਆ ਤਾਂ ਨਹੀਂ ਪਹਿਲਾਂ? ਟੀਵੀ 'ਚ ਤਾਂ ਦੇਖਿਆ ਨਾ। ਚਲੋ ਅੱਜ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਹਾਂ। ਜੈਕਾਰਾ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਈ ਲਗਭਗ ਅੱਧਾ ਰਸਤਾ ਕ੍ਰਾਸ ਕਰ ਲਿਆ ਤੇ ਹੁਣ ਆਪਾਂ ਬਿਆਸ ਪਹੁੰਚੇ ਆ ਤੇ ਇੱਥੇ ਰਸਤੇ 'ਚ ਹੋਲੇ ਮਹੱਲੇ ਕਰਕੇ ਲੰਗਰ ਚੱਲਦੇ ਪਏ ਨੇ ਤੇ ਲੰਗਰ ਛਕ ਰਹੇ ਆ ਰਸਤੇ 'ਚ ਚਾਹ ਦਾ। ਤੇ ਬਸ ਘੰਟਾ ਡੇਢ ਘੰਟਾ ਹੋਰ ਲੱਗਣਾ, ਅੰਮ੍ਰਿਤਸਰ ਪਹੁੰਚ ਜਾਣਾ ਫਿਰ ਆਪਾਂ। ਸਾਰੇ ਜਣੇ ਇੱਥੇ ਖੜ ਕੇ ਚਾਹ ਚੁ ਪੀਣ ਲੱਗੇ ਹੋਏ ਆ। ਆਹ ਚੱਲਦਾ ਪਿਆ ਲੰਗਰ ਇੱਧਰ, ਹੋਲੇ ਮਹੱਲੇ ਕਰਕੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ। ਕਿਤੇ ਅਸੀਂ ਚਾਹ ਪੀ ਲਈ, ਕਿਤੇ ਲੰਗਰ ਪ੍ਰਸ਼ਾਦਾ ਛਕ ਲਿਆ। ਅਸੀਂ ਸੋਚਿਆ ਸੀ ਵੀ ਕਿਸੇ ਰੈਸਟੋਰੈਂਟ ਵਗੈਰਾ ਤੇ ਚਾਹ ਤੇ ਰੋਟੀ ਖਾਵਾਂਗੇ, ਵੀ ਭੁੱਖ ਲੱਗੀ ਹੋਈ ਆ, ਪਰ ਬਾਬੇ ਨੇ ਐਸੀ ਮਿਹਰ ਕੀਤੀ, ਆਪਾਂ ਗੁਰੂ ਕੀ ਨਗਰੀ ਜਾ ਰਹੇ ਆ, ਰਸਤੇ ਰਸਤੇ 'ਚ ਸਾਨੂੰ ਜਗ੍ਹਾ ਜਗ੍ਹਾ ਲੰਗਰ ਮਿਲੀ ਜਾਂਦੇ ਨੇ, ਉੱਥੇ ਢਿੱਡ ਭਰ ਲਿਆ ਆਪਾਂ।
ਲਓ ਜੀ, ਗੋਲਡਨ ਗੇਟ ਆ ਗਿਆ ਤੇ ਗੋਲਡਨ ਗੇਟ ਕ੍ਰਾਸ ਕਰਨ ਤੋਂ ਬਾਅਦ ਆਪਾਂ ਐਂਟਰ ਕਰ ਜਾਵਾਂਗੇ ਅੰਮ੍ਰਿਤਸਰ ਦੇ ਵਿੱਚ। ਤੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਾਣਾ Beed Baba Budha Ji ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਨ ਤੇ ਫਿਰ ਜਾਵਾਂਗੇ ਉਸ ਤੋਂ ਬਾਅਦ ਗੋਲਡਨ ਟੈਂਪਲ ਵੱਲ ਨੂੰ।
ਹਿਸਾਬ ਨਾਲ ਪਿੰਡ ਜੇ ਚੱਲਦੇ ਆ, ਦੇਖ ਲੈ, ਜਮੇ ਕੋਈ ਹੈ ਹੀ ਨਹੀਂ ਹੈ ਆਲੇ ਦੁਆਲੇ, ਇਹ ਲੱਗਦਾ ਹੀ ਨਹੀਂ।
ਲਓ ਜੀ, ਫਾਈਨਲੀ ਆਪਾਂ ਅੰਮ੍ਰਿਤਸਰ ਪਹੁੰਚ ਗਏ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਜਾ ਰਹੇ ਹਾਂ ਬਾਬਾ ਬੁੱਢਾ ਜੀ ਸਾਹਿਬ ਗੁਰਦੁਆਰਾ ਸਾਹਿਬ, ਜਿਹੜਾ ਕਿ ਬਹੁਤ ਹੀ ਪਵਿੱਤਰ ਸਥਾਨ ਆ, ਤੇ ਸਭ ਤੋਂ ਪਹਿਲਾਂ ਉੱਥੇ ਦਰਸ਼ਨ ਕਰਨੇ ਆ। ਉਸ ਤੋਂ ਬਾਅਦ ਜਾਵਾਂਗੇ ਗੋਲਡਨ ਟੈਂਪਲ ਹਰਮੰਦਰ ਸਾਹਿਬ। ਤੇ ਹੁਣ ਆਪਾਂ ਅੰਮ੍ਰਿਤਸਰ ਤੋਂ 20-25 ਕਿਲੋਮੀਟਰ ਦੂਰ ਪੈਂਦਾ ਵਾ ਬਾਬਾ ਬੁੱਢਾ ਜੀ ਸਾਹਿਬ, ਉੱਥੇ ਜਾ ਰਹੇ ਹਾਂ ਤੇ ਉੱਥੇ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਤੁਹਾਨੂੰ ਸਾਰਾ ਇਤਿਹਾਸ ਉੱਥੇ ਜਾ ਕੇ ਦੱਸਦੇ ਹਾਂ ਵੀ ਕੀ ਇਤਿਹਾਸ ਹੈ Beed Baba Budha Ji Sahib Ji ਦਾ। ਇੱਧਰ ਦੇਖੋ ਸਨਸੈੱਟ ਕਿੰਨਾ ਸੋਹਣਾ ਹੋ ਰਿਹਾ, ਸੂਰਜ ਛਿਪਣ ਜਾ ਰਿਹਾ ਹੁਣ ਤੇ ਆਲੇ ਦੁਆਲੇ ਖੇਤ ਦੇਖੋ ਕਿੰਨੇ ਵਧੀਆ ਲੱਗਦੇ ਨੇ, ਹਰਿਆਲੀ ਹਰਿਆਲੀ। ਅੰਮ੍ਰਿਤਸਰ ਤੋਂ ਦੂਰ ਪਿੰਡਾਂ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ।
ਜਿੱਥੇ ਆਪਾਂ ਜਾਣਾ ਉੱਥੇ ਪੀਓ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ Beed Baba Budha Sahib Ji. ਤੇ ਆਹ ਸਾਰੀ ਬਾਹਰ ਪਾਰਕਿੰਗ ਆ, ਇੱਧਰ ਗੱਡੀਆਂ ਦੀ ਪਾਰਕਿੰਗ ਆ ਲਹਿਦਾ ਵੀ ਬਣੀ ਹੋਈ ਆ ਤੇ ਇੱਥੇ ਆਪਾਂ ਬਾਹਰ ਖਾਲੀ ਜਗ੍ਹਾ ਤੇ ਦੇਖ ਕੇ ਗੱਡੀ ਲਗਾਤੀ ਸੀ ਤੇ ਉੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਹੁਣ ਚੱਲਦੇ ਆ ਅੰਦਰ ਤੇ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਆ ਨਾਲ ਨਾਲ। ਇਹ ਆ ਜੀ ਮੇਨ ਗੇਟ Beed Baba Budha Ji Sahib Ji ਦਾ, ਇੱਥੋਂ ਦੀ ਐਂਟਰੀ। ਦੇਖੋ ਕਿੰਨੀ ਵਧੀਆ ਮਾਰਕੀਟ ਸਜੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੇ ਬਾਹਰ। ਆਹ ਸਾਰੀ ਇੱਧਰ ਮਾਰਕੀਟ ਲੱਗੀ ਹੋਈ ਹੈ। ਕਰੋ ਜੀ ਦਰਸ਼ਨ ਤੁਸੀਂ ਵੀ ਸਾਰੇ ਜਣੇ, ਕਿੰਨੀ ਸੰਗਤ ਪਹੁੰਚੀ ਹੋਈ ਅੱਜ ਇੱਥੇ। ਲਓ ਜੀ, ਇੱਧਰ ਸਾਹਮਣੇ ਹੀ ਅੰਦਰ ਵੜਦੀ ਸਾਰੇ ਜੋੜਾ ਘਰ ਆ ਤੇ ਆਪਾਂ ਜੋੜੇ ਜਮ੍ਹਾਂ ਕਰਾ ਲਏ। ਹੁਣ ਚੱਲਦੇ ਆ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਇਹ ਆ ਜੀ ਸਾਹਮਣੇ ਪਵਿੱਤਰ ਸਥਾਨ Beed Baba Budha Ji Sahib. ਦੇਖੋ ਜੀ ਕਿੰਨੀ ਸੰਗਤ ਪਹੁੰਚੀ ਹੋਈ ਹੈ ਅੱਜ ਇੱਥੇ। ਅੱਜ ਹੋਲਾ ਮਹੱਲਾ ਵੀ ਆ ਤੇ ਸੰਗਰਾਂਦ ਵੀ ਆ, ਤਾਂ ਕਰਕੇ ਇੰਨੀ ਸੰਗਤ ਇੱਥੇ ਪਹੁੰਚੀ ਹੋਈ ਆ ਮੱਥਾ ਟੇਕਣ, ਦਰਸ਼ਨ ਕਰਨ ਇੱਥੇ। ਲਓ ਜੀ, ਹੁਣ ਆਪਾਂ ਉਸ ਪਵਿੱਤਰ ਸਥਾਨ ਤੇ ਖੜੇ ਆ ਜਿੱਥੇ ਕਿ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਦੀ ਦਾਤ ਬਖਸ਼ੀ ਸੀਗੀ। ਤੇ ਹੁਣ ਆਪਾਂ ਨਾਲ ਨਾਲ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ ਬਾਬਾ ਬੁੱਢਾ ਜੀ ਦਾ ਤੇ ਇਸ ਗੁਰਦੁਆਰਾ ਸਾਹਿਬ ਜੀ ਨਾਲ ਕੀ ਸੰਬੰਧ ਆ। ਇਹ ਜਿਹੜਾ ਗੁਰਦੁਆਰਾ ਸਾਹਿਬ ਆ ਅੰਮ੍ਰਿਤਸਰ ਤੋਂ 20-25 ਕਿਲੋਮੀਟਰ ਦੂਰ ਪੈਂਦਾ ਵਾ ਚਟਾਹਾ ਰੋਡ ਤੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਥੇ ਰਹਿ ਕੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਜੀ ਸਾਹਿਬ ਗੁਰੂ ਹਰਗੋਬਿੰਦ ਜੀ ਦੀ ਸੇਵਾ ਕੀਤੀ ਸੀ। ਪਹਿਲੇ 6 ਗੁਰੂਆਂ ਦੀ ਸੇਵਾ ਕੀਤੀ ਸੀ ਉਹਨਾਂ ਨੇ।
ਇਹ ਗੁਰਦੁਆਰਾ ਸਾਹਿਬ ਦੇ ਮੂਹਰੇ ਜਿਹੜਾ ਸ਼ਬਦ ਬੀੜ ਲੱਗਿਆ ਹੋਇਆ, ਬੀੜ ਜੰਗਲ ਨੂੰ ਕਹਿੰਦੇ ਨੇ। ਇਹਦੇ ਆਲੇ ਦੁਆਲੇ ਜੰਗਲ ਸੀਗੇ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਖੇਤੀਬਾੜੀ ਦੀ ਬਹੁਤ ਨੌਲੇਜ ਸੀਗੀ ਤੇ ਉਹ ਇੱਥੇ ਜੰਗਲ ਦੇ ਵਿੱਚ ਖੇਤੀਬਾੜੀ ਕਰਦੇ ਸੀਗੇ ਤੇ ਨਾਲ ਨਾਲ ਉਹ ਬੱਚਿਆਂ ਨੂੰ ਗੁਰਬਾਣੀ ਤੇ ਸ਼ਸਤਰ ਦੀ ਸਿੱਖਿਆ ਵੀ ਦਿੰਦੇ ਸੀਗੇ। ਬਾਬਾ ਬੁੱਢਾ ਜੀ ਨੂੰ ਪੁੱਤਰਾਂ ਦੇ ਦਾਨੀ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਜਿਹੜੇ ਮਾਤਾ ਗੰਗਾ ਜੀ ਸੀਗੇ, ਗੁਰੂ ਅਰਜਨ ਦੇਵ ਜੀ ਦੀ ਸੁਪਤਨੀ, ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਸੀਗੀ। ਤੇ ਇਹਦਾ ਇਤਿਹਾਸ ਇੱਥੋਂ ਸ਼ੁਰੂ ਹੁੰਦਾ ਜਦੋਂ ਮਾਤਾ ਗੰਗਾ ਜੀ ਗੁਰੂ ਜੀ ਦੇ ਬਹੁਤ ਕੀਮਤੀ ਦੁਸ਼ਾਲੇ ਸੁਕਾ ਰਹੇ ਸੀਗੇ, ਤਾਂ ਪ੍ਰਿਥੀ ਚੰਦ ਜੀ ਦੀ ਘਰਵਾਲੀ, ਮਾਤਾ ਗੰਗਾ ਜੀ ਦੀ ਜਿਹੜੀ ਜਠਾਣੀ ਸੀ, ਉਹ ਪ੍ਰਿਥੀ ਚੰਦ ਜੀ ਨੂੰ ਕਹਿਣ ਲੱਗੇ ਕਿ ਮੈਨੂੰ ਵੀ ਵਧੀਆ ਦੁਸ਼ਾਲੇ ਲਿਆ ਕੇ ਦਿਓ, ਮੈਂ ਵੀ ਸੰਭਾਲ ਕੇ ਰੱਖਣੇ ਨੇ। ਤਾਂ ਅੱਗੋਂ ਪ੍ਰਿਥੀ ਚੰਦ ਜੀ ਕਹਿਣ ਲੱਗੇ ਕਿ ਇਹ ਦੁਸ਼ਾਲੇ ਆਪਣੇ ਪੁੱਤਰ ਮਿਹਰਬਾਨ ਦੇ ਕੰਮ ਆਉਣੇ ਨੇ, ਕਿਉਂਕਿ ਮਾਤਾ ਗੁਰੂ ਗੰਗਾ ਜੀ ਦੇ ਘਰ ਕੋਈ ਪੁੱਤਰ ਨਹੀਂ ਸੀਗੇ, ਤਾਂ ਇਸ ਕਰਕੇ ਉਹ ਉਦਾਸ ਰਹਿਣ ਲੱਗ ਗਏ ਸੀ। ਤੇ ਫਿਰ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ ਸੀਗਾ
ਕਿ ਤੁਸੀਂ ਆਪ ਆਟਾ ਪੀਸ ਕੇ ਮਿੱਸੇ ਪ੍ਰਸ਼ਾਦੇ, ਅਚਾਰ, ਪਿਆਜ਼ ਤੇ ਲੱਸੀ ਦਾ ਮਟਕਾ ਲੈ ਕੇ ਨੰਗੇ ਪੈਰੀਂ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਓ ਤੇ ਉਹਨਾਂ ਅੱਗੇ ਅਰਦਾਸ ਕਰੋ ਕਿ ਬਾਬਾ ਜੀ, ਸਾਨੂੰ ਪੁੱਤਰ ਦੀ ਦਾਤ ਬਖਸ਼ੋ। ਤੇ ਫਿਰ ਮਾਤਾ ਗੰਗਾ ਜੀ ਨੇ ਨੰਗੇ ਪੈਰੀਂ ਜਾਂ ਬੀੜ ਸਾਹਿਬ ਵਿਖੇ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਇਆ ਤੇ ਉਹਨਾਂ ਅੱਗੇ ਪੁੱਤਰ ਦੀ ਦਾਤ ਮੰਗੀ। ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਦੀ ਸੇਵਾ ਭਾਵਨਾ ਤੋਂ ਪ੍ਰਸੰਨ ਹੋ ਕੇ ਕਿਹਾ ਕਿ ਆਪ ਜੀ ਦੇ ਘਰ ਵਿੱਚ ਬਹੁਤ ਵੱਡਾ ਯੋਧਾ ਪੁੱਤਰ ਪੈਦਾ ਹੋਵੇਗਾ। ਬਾਬਾ ਬੁੱਢਾ ਜੀ ਦੇ ਵਰ ਦੇ ਨਾਲ ਮਾਤਾ ਗੰਗਾ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਨਮ ਲਿਆ। ਇਸ ਲਈ ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਉਦੋਂ ਤੋਂ ਹੀ ਪੁੱਤਰਾਂ ਦੇ ਦਾਨੀ ਵੀ ਕਿਹਾ ਜਾਣ ਲੱਗਿਆ ਸੀ।
ਲਓ ਜੀ, ਕਰੋ ਜੀ ਦਰਸ਼ਨ ਹੋਰ ਨੇੜੇ ਤੋਂ ਗੁਰਦੁਆਰਾ ਸਾਹਿਬ ਦੇ। ਜਿਹੜੇ ਜਿਹੜੇ ਉਰੇ ਨਹੀਂ ਆ ਸਕੇ, ਉਹ ਦਰਸ਼ਨ ਇੱਥੋਂ ਹੀ ਕਰੋ ਜੀ ਬਹਿ ਕੇ। ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਇੱਧਰ ਪਵਿੱਤਰ ਸਰੋਵਰ ਸਾਹਿਬ। ਲਓ ਜੀ, ਬਹੁਤ ਵਧੀਆ ਦਰਸ਼ਨ ਹੋ ਗਿਆ ਧੰਨ ਧੰਨ Beed Baba Budha Sahib Ji ਦੇ ਗੁਰਦੁਆਰਾ ਸਾਹਿਬ ਦੇ। ਆਨੰਦ ਆ ਗਿਆ ਅੰਦਰ ਮੱਥਾ ਟੇਕ ਕੇ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਅੰਮ੍ਰਿਤਸਰ ਵੱਲ ਨੂੰ, ਗੋਲਡਨ ਟੈਂਪਲ ਵੱਲ ਨੂੰ, ਤੇ ਉੱਥੇ ਜਾ ਕੇ ਦਰਸ਼ਨ ਕਰਦੇ ਹਾਂ।